ਦੋਸਤੋ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਬਹੁਤ ਸਾਰੀਆਂ ਵੀਡੀਓ ਤੁਸੀਂ ਸੋਸ਼ਲ ਮੀਡੀਆ ਉੱਤੇ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਬਾਬਤ ਸੁਣੀਆਂ ਤੇ ਦੇਖੀਆਂ ਹੋਣੀਆਂ, ਜਿਨ੍ਹਾਂ ਵਿੱਚੋਂ ਲੋਕਾਂ ਵੱਲੋਂ ਦਾਅਵੇ ਕੀਤੇ ਜਾਂਦੇ ਹਨ ਕਿ ਮਹਾਂਪੁਰਖ ਹੰਸਾਲੀ ਵਾਲੇ ਆਪ ਖੁਦ ਰੱਬ ਸਨ ਤੇ ਉਹ ਅੱਜ ਵੀ ਉਹਨਾਂ ਨੂੰ ਦਰਸ਼ਨ ਦਿੰਦੇ ਹਨ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਸੰਤ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਜ਼ਿੰਦਗੀ ਦੇ ਅਸਲੀ ਸੱਚ ਬਾਰੇ। ਕੌਣ ਸਨ ਸੰਤ ਹੰਸਾਲੀ ਵਾਲੇ? ਅਜਿਹੀ ਉਹਨਾਂ ਦੇ ਵਿੱਚ ਕਿਹੜੀ ਸ਼ਕਤੀ ਸੀ ਕਿ ਵੱਡੇ ਤੋਂ ਵੱਡੇ ਅਮੀਰ ਘਰਾਣੇ, ਹਰਭਜਨ ਸਿੰਘ, ਯੁਵਰਾਜ ਸਿੰਘ ਵਰਗੇ ਵੱਡੇ ਕ੍ਰਿਕਟਰ, ਵੱਡੇ ਵੱਡੇ ਨੇਤਾ ਮੇਨਕਾ ਗਾਂਧੀ ਵਰਗੇ ਉਹਨਾਂ ਦੇ ਪੈਰਾਂ ਵਿੱਚ ਆ ਕੇ ਨੱਕ ਰਗੜਦੇ ਸਨ। ਨਾਲ ਹੀ ਤੁਹਾਡੇ ਨਾਲ ਸੰਤ ਹੰਸਾਲੀ ਵਾਲਿਆਂ ਦੀ ਜ਼ਿੰਦਗੀ ਦੀ ਉਹ ਅਸਲੀਅਤ ਸਾਂਝੀ ਕਰਾਂਗੇ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਸੰਤ ਬਾਬਾ ਅਜੀਤ ਸਿੰਘ ਜੀ ਕਿਵੇਂ ਪੁਨਰ ਜਨਮ ਲੈ ਕੇ ਇਸ ਸਾਧੂ ਵਾਲੇ ਭੇਸ ਵਿੱਚ ਰੱਬ ਬਣ ਕੇ ਲੋਕਾਂ ਨੂੰ ਤਾਰਦੇ ਰਹੇ। ਹੰਸਾਲੀ ਸਾਹਿਬ ਦਾ ਇਹ ਅਸਥਾਨ ਕਿੱਥੇ ਕੁ ਪੈਂਦਾ ਹੈ ਤੇ ਇਸ ਦਾ ਕੀ ਇਤਿਹਾਸ ਹੈ? ਅਖੀਰਲੇ ਸਮੇਂ ਹੰਸਾਲੀ ਵਾਲੇ ਸੰਤਾਂ ਦੀ ਮ੍ਰਿਤਕ ਦੇਹ ਦਾ ਅੰਤਮ ਸੰਸਕਾਰ ਕਿਉਂ ਨਹੀਂ ਸੀ ਕੀਤਾ ਗਿਆ? ਬਾਬਾ ਅਜੀਤ ਸਿੰਘ ਦੀ ਜ਼ਿੰਦਗੀ ਬਾਰੇ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਅਖੀਰ ਤੱਕ ਬਣੇ ਰਹੋ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਬਾਬਾ ਅਜੀਤ ਸਿੰਘ ਦਾ ਜਨਮ ਸੰਨ 1936-37 ਦੇ ਵਿੱਚ punjab ਦੇ ਰੋਪੜ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਭਰਤਗੜ੍ਹ ਵਿੱਚ ਹੋਇਆ ਸੀ। ਉਹ ਬਚਪਨ ਤੋਂ ਹੀ ਇੱਕ ਸਾਧੂ ਸੁਭਾਅ ਵਾਲੇ ਸਨ, ਪਰ ਇੱਥੇ ਤੁਹਾਡੇ ਨਾਲ ਬਾਬਾ ਅਜੀਤ ਸਿੰਘ ਦੇ ਪੁਨਰ ਜਨਮ ਦਾ ਇੱਕ ਕਿੱਸਾ ਸਾਂਝਾ ਕਰਦੇ ਹਾਂ। ਦੱਸਿਆ ਜਾਂਦਾ ਹੈ ਕਿ ਬਾਬਾ ਅਜੀਤ ਸਿੰਘ ਦੇ ਇਸ ਜਨਮ ਤੋਂ ਪਹਿਲਾਂ ਉਹਨਾਂ ਦਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਖੰਟਮਾਨਪੁਰ ਵਿੱਚ ਜਨਮ ਹੋਇਆ ਸੀ। ਪਿਛਲੇ ਜਨਮ ਵਿੱਚ ਉਹਨਾਂ ਦਾ ਨਾਮ ਭਾਈ ਸੰਤੋਖ ਸਿੰਘ ਹੁੰਦਾ ਹੈ। ਪਿਛਲੇ ਜਨਮ ਵਿੱਚ ਬਾਬਾ ਅਜੀਤ ਸਿੰਘ ਭਾਈ ਸੰਤੋਖ ਸਿੰਘ ਦੇ ਰੂਪ ਵਿੱਚ ਵੱਡੇ ਹੋਏ। ਉਦੋਂ ਵੀ ਉਹਨਾਂ ਦਾ ਧਿਆਨ ਕਿਹਾ ਜਾਂਦਾ ਹੈ ਕਿ ਜ਼ਿਆਦਾ ਭਗਤੀ ਵੱਲ ਹੁੰਦਾ ਸੀ। ਜਦੋਂ ਭਾਈ ਸੰਤੋਖ ਸਿੰਘ ਥੋੜ੍ਹਾ ਵੱਡਾ ਹੋਇਆ ਤਾਂ ਘਰਦਿਆਂ ਵੱਲੋਂ ਉਹਨਾਂ ਦਾ ਵਿਆਹ ਕਰ ਦਿੱਤਾ ਗਿਆ। ਥੋੜ੍ਹੇ ਸਮੇਂ ਬਾਅਦ ਉਹਨਾਂ ਦੇ ਘਰ ਬੱਚਿਆਂ ਨੇ ਵੀ ਜਨਮ ਲਿਆ। ਬਾਬਾ ਅਜੀਤ ਸਿੰਘ ਭਾਈ ਸੰਤੋਖ ਸਿੰਘ ਦੇ ਰੂਪ ਵਿੱਚ ਬ੍ਰਿਟਿਸ਼ ਫੌਜ ਵਿੱਚ ਭਰਤੀ ਹੋ ਜਾਂਦੇ ਹਨ ਤੇ ਉਹਨਾਂ ਨੇ ਕਾਫੀ ਸਮਾਂ ਫੌਜ ਵਿੱਚ ਨੌਕਰੀ ਕੀਤੀ। ਉਸ ਸਮੇਂ ਭਾਰਤ ਅੰਗਰੇਜ਼ਾਂ ਦਾ ਗੁਲਾਮ ਹੁੰਦਾ ਸੀ। ਫੌਜ ਵਿੱਚੋਂ ਰਿਟਾਇਰਮੈਂਟ ਲੈ ਕੇ ਭਾਈ ਸੰਤੋਖ ਸਿੰਘ ਵਾਪਸ ਆਪਣੇ ਪਿੰਡ ਆ ਗਏ ਤੇ ਪਿੰਡ ਆ ਕੇ ਪ੍ਰਮਾਤਮਾ ਦੇ ਚਰਨਾਂ ਨਾਲ ਜੁੜ ਗਏ। ਉਹਨਾਂ ਦੇ ਪਿੰਡ ਖੰਟ ਮਾਨਪੁਰ ਵਿੱਚ ਮਹਾਂਪੁਰਖਾਂ ਵੱਲੋਂ ਇੱਕ ਗੁਰਮਤਿ ਵਿਦਿਆਲਿਆ ਬਣਾਇਆ ਹੁੰਦਾ, ਜਿੱਥੇ ਜਾ ਕੇ ਭਾਈ ਸੰਤੋਖ ਸਿੰਘ ਸਿੱਖ ਬੱਚਿਆਂ ਨੂੰ ਗੁਰਬਾਣੀ ਕੀਰਤਨ ਅਤੇ ਢਾਡੀ ਕਵੀਸ਼ਰੀ ਵਾਰਾਂ ਸਿਖਾਉਂਦੇ ਹੁੰਦੇ ਸਨ। ਇੱਥੇ ਪਿੰਡ ਵਿੱਚ ਹੀ ਉਹ ਬਾਅਦ ਵਿੱਚ ਸਵਰਗਵਾਸ ਹੋ ਗਏ। ਇਸ ਤੋਂ ਅੱਗੇ ਦੱਸਿਆ ਜਾਂਦਾ ਹੈ ਕਿ ਭਾਈ ਸੰਤੋਖ ਸਿੰਘ ਪੁਨਰ ਜਨਮ ਲੈ ਕੇ ਬਾਬਾ ਅਜੀਤ ਸਿੰਘ ਦੇ ਰੂਪ ਵਿੱਚ ਦੁਬਾਰਾ ਦੁਨੀਆ ਤੇ ਆਏ। ਜਦੋਂ ਦੂਜੇ ਜਨਮ ਵਿੱਚ ਬਾਬਾ ਅਜੀਤ ਸਿੰਘ ਦੀ ਰੋਪੜ ਜ਼ਿਲ੍ਹੇ ਦੇ ਪਿੰਡ ਭਰਤਗੜ੍ਹ ਵਿੱਚ 3 ਕੁ ਸਾਲ ਦੀ ਉਮਰ ਹੁੰਦੀ ਹੈ ਤਾਂ ਉਸ ਵਕਤ ਇੱਕ ਦਿਨ ਉਹਨਾਂ ਦੇ ਪਿੰਡ ਵਿੱਚ ਕੋਈ ਮਹਾਂਪੁਰਖ ਦੀਵਾਨ ਲਗਾਉਣ ਆਏ ਹੋਏ ਸਨ, ਜਿਸ ਵਿੱਚ ਪਿੰਡ ਮਾਨਪੁਰ ਦਾ ਇੱਕ ਕੀਰਤਨੀ ਜਥਾ ਵੀ ਆਇਆ ਹੋਇਆ ਸੀ।
ਜਿਨ੍ਹਾਂ ਨੂੰ ਕੀਰਤਨ ਭਾਈ ਸੰਤੋਖ ਸਿੰਘ ਨੇ ਆਪਣੇ ਪਿਛਲੇ ਜਨਮ ਵਿੱਚ ਸਿਖਾਇਆ ਹੁੰਦਾ। 3 ਸਾਲ ਦਾ ਬਾਬਾ ਅਜੀਤ ਸਿੰਘ ਜਦੋਂ ਆਪਣੇ ਪਿਛਲੇ ਜਨਮ ਦੇ ਉਹਨਾਂ ਚੇਲਿਆਂ ਨੂੰ ਦੇਖਦਾ ਤਾਂ ਉਹ ਸਾਰੀ ਸੰਗਤ ਦੇ ਸਾਹਮਣੇ ਉਹਨਾਂ ਦੇ ਨਾਮ ਲੈ ਕੇ ਉਹਨਾਂ ਨੂੰ ਆਵਾਜ਼ਾਂ ਮਾਰਦਾ ਏ। ਇਹ ਵੇਖ ਕੇ ਪੂਰਾ ਭਰਤਗੜ੍ਹ ਪਿੰਡ, ਉੱਥੇ ਪਹੁੰਚੀ ਸੰਗਤ ਅਤੇ ਪੂਰਾ ਇਲਾਕਾ ਹੈਰਾਨ ਰਹਿ ਗਿਆ ਕਿ ਇੱਕ 3 ਸਾਲ ਦਾ ਬੱਚਾ ਕਿਵੇਂ ਇੰਨੀ ਦੂਰ ਤੋਂ ਆਏ ਕੀਰਤਨੀ ਸਿੰਘਾਂ ਦੇ ਨਾਮ ਲੈ ਕੇ ਉਹਨਾਂ ਨੂੰ ਬੁਲਾ ਰਿਹਾ। ਕਿਸੇ ਨੂੰ ਕੁਝ ਸਮਝ ਨਹੀਂ ਸੀ ਲੱਗ ਰਿਹਾ। ਫਿਰ 3 ਸਾਲ ਦੇ ਬਾਬਾ ਅਜੀਤ ਸਿੰਘ ਦੱਸਦੇ ਕਿ ਤੁਸੀਂ ਮੈਨੂੰ ਪਹਿਚਾਣਿਆ, ਮੈਂ ਭਾਈ ਸੰਤੋਖ ਸਿੰਘ ਹਾਂ, ਖੰਟ ਮਾਨਪੁਰ ਵਾਲਾ, ਤੇ ਹੁਣ ਇੱਥੇ ਦੋਹਰਾ ਜਨਮ ਲੈ ਕੇ ਆਇਆ ਹੋਇਆ ਹਾਂ। ਬਾਬਾ ਅਜੀਤ ਸਿੰਘ ਜਿੱਦ ਕਰਨ ਲੱਗ ਪੈਂਦੇ ਕਿ ਮੈਂ ਆਪਣੇ ਪੁਰਾਣੇ ਪਿੰਡ ਜਾਣਾ ਏ, ਪਰ ਉਹਨਾਂ ਦੇ ਮਾਤਾ-ਪਿਤਾ ਨਹੀਂ ਮੰਨਦੇ। ਫਿਰ ਇੱਕ ਮਾਤਾ ਜੀ ਜੋ ਰਿਸ਼ਤੇ ਵਿੱਚ ਉਹਨਾਂ ਦੇ ਦਾਦੀ ਲੱਗਦੇ ਸਨ, ਉਹ ਬਾਬਾ ਅਜੀਤ ਸਿੰਘ ਨੂੰ ਨਾਲ ਲੈ ਕੇ ਉਹਨਾਂ ਦੇ ਪਹਿਲੇ ਜਨਮ ਵਾਲੇ ਪਿੰਡ ਖੰਟ ਮਾਨਪੁਰ ਪਹੁੰਚ ਜਾਂਦੇ। 3 ਸਾਲ ਦੇ ਬਾਬਾ ਅਜੀਤ ਸਿੰਘ ਨੂੰ ਪਿੰਡ ਦੀ ਫਿਰਨੀ ਤੇ ਛੱਡ ਦਿੱਤਾ ਜਾਂਦਾ ਏ ਕਿ ਹੁਣ ਤੁਸੀਂ ਆਪਣੇ ਘਰ ਦੀ ਪਹਿਚਾਣ ਕਰੋ। ਤਾਂ ਕਿਹਾ ਜਾਂਦਾ ਹੈ ਕਿ ਬਾਬਾ ਅਜੀਤ ਸਿੰਘ ਸਿੱਧੇ ਹੀ ਬਿਨਾਂ ਕਿਤੇ ਰੁਕੇ ਤੇ ਬਿਨਾਂ ਕਿਸੇ ਤੋਂ ਪੁੱਛੇ ਆਪਣੇ ਘਰ ਪਹੁੰਚ ਜਾਂਦੇ ਹਨ। ਪਿਛਲੇ ਜਨਮ ਵਾਲੇ ਘਰ ਵਿੱਚ ਜਾ ਕੇ ਬਾਬਾ ਅਜੀਤ ਸਿੰਘ ਆਪਣੇ ਹੱਥਾਂ ਦੇ ਨਾਲ ਦਾਣਿਆਂ ਦੀ ਮਿੱਟੀ ਤੇ ਰੱਖਿਆ ਹੋਇਆ ਆਪਣਾ ਹਾਰਮੋਨੀਅਮ ਚੁੱਕ ਲਿਆਉਂਦੇ ਤੇ ਉਹੀ ਸਰਗਮਾਂ ਵਜਾਉਣ ਲੱਗ ਪੈਂਦੇ ਜੋ ਭਾਈ ਸੰਤੋਖ ਸਿੰਘ ਵਜਾਉਂਦਾ ਹੁੰਦਾ ਸੀ। ਕਿਹਾ ਜਾਂਦਾ ਹੈ ਕਿ ਬਾਬਾ ਅਜੀਤ ਸਿੰਘ ਦਾ ਇਹ ਦੋਹਰਾ ਜਨਮ ਵੀ ਕਿਸੇ ਮਹਾਂਪੁਰਖਾਂ ਦੇ ਬਚਨਾਂ ਸਦਕਾ ਹੀ ਹੋਇਆ ਸੀ। ਇਸ ਤੋਂ ਬਾਅਦ ਬਾਬਾ ਅਜੀਤ ਸਿੰਘ ਇੱਥੇ ਮਾਨਪੁਰ ਦੇ ਇਲਾਕੇ ਵਿੱਚ ਹੀ ਰਹਿਣਾ ਸ਼ੁਰੂ ਕਰ ਦਿੰਦੇ ਹਨ। ਸੰਤ ਹੰਸਾਲੀ ਵਾਲਿਆਂ ਨੂੰ ਮੰਨਣ ਵਾਲੇ ਸ਼ਰਧਾਲੂਆਂ ਅਨੁਸਾਰ ਬਾਬਾ ਅਜੀਤ ਸਿੰਘ ਦੇ ਛੋਟੀ ਉਮਰ ਵਿੱਚ ਹੀ ਬੋਲੇ ਪੂਰੇ ਹੁੰਦੇ ਸਨ। ਕਿਸੇ ਵੀ ਇਨਸਾਨ ਨੂੰ ਮਿਲ ਕੇ ਉਹ ਉਸ ਦਾ ਸਾਰਾ ਅਗਲਾ ਪਿਛਲਾ ਸਭ ਕੁਝ ਦੱਸ ਦਿੰਦੇ ਸਨ। ਸਮਾਂ ਬੀਤਦਾ ਗਿਆ, ਬਾਬਾ ਅਜੀਤ ਸਿੰਘ ਉੜੀਸਾ ਚਲੇ ਗਏ ਤੇ ਉੱਥੇ ਜੰਗਲਾਂ ਵਿੱਚ ਜਾ ਕੇ ਰੱਬ ਦੀ ਭਗਤੀ ਕਰਦੇ ਰਹੇ। ਬਾਬਾ ਅਜੀਤ ਸਿੰਘ ਜੀ ਚੱਲਦੇ ਫਿਰਦੇ ਹੀ ਰਹਿੰਦੇ ਸਨ, ਕਿਉਂਕਿ ਉਹਨਾਂ ਨੇ ਆਪਣਾ ਘਰ ਤਾਂ ਤਕਰੀਬਨ ਉਦੋਂ ਹੀ ਛੱਡ ਦਿੱਤਾ ਸੀ ਜਦੋਂ ਉਹਨਾਂ ਦੀ ਉਮਰ ਮਸਾਂ 3 ਕੁ ਸਾਲ ਦੀ ਸੀ। ਦੱਸਿਆ ਜਾਂਦਾ ਹੈ ਕਿ ਬਾਬਾ ਅਜੀਤ ਸਿੰਘ ਦਾ ਬਾਬਾ ਜਵਾਲਾ ਸਿੰਘ ਦੇ ਨਾਲ ਮੇਲ ਮਿਲਾਪ ਹੁੰਦਾ ਹੈ। ਬਾਬਾ ਜਵਾਲਾ ਸਿੰਘ ਵੀ ਪਹਿਲਾਂ ਅੰਗਰੇਜ਼ੀ ਫੌਜ ਵਿੱਚ ਨੌਕਰੀ ਕਰਦੇ ਸਨ। ਜਿਸ ਵੇਲੇ ਬਾਬਾ ਅਜੀਤ ਸਿੰਘ ਉਹਨਾਂ ਨੂੰ ਮਿਲੇ ਤਾਂ ਉਹਨਾਂ ਨੇ ਹੁਕਮ ਕੀਤਾ, ਹੁਣ ਤੁਸੀਂ ਕਿਸੇ ਨੂੰ ਵੀ ਉਸ ਦਾ ਭਵਿੱਖ, ਵਰਤਮਾਨ ਅਤੇ ਬੀਤਿਆ ਸਮਾਂ ਨਹੀਂ ਦੱਸਣਾ। ਜਿਹੜਾ ਵੀ ਤੁਹਾਡੇ ਕੋਲ ਆਵੇ ਉਸ ਨੂੰ ਸਿਰਫ ਰੱਬ ਨਾਲ ਜੋੜਨਾ ਹੈ। ਉਸ ਤੋਂ ਬਾਅਦ ਫਿਰ ਸਾਰੀ ਉਮਰ ਤੱਕ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਆਪਣੇ ਕੋਲ ਆਈ ਸੰਗਤ ਨੂੰ ਇਹੀ ਕਹਿੰਦੇ ਸਨ ਕਿ ਪਰਮਾਤਮਾ ਭਲੀ ਕਰੂਗਾ। ਕਈ ਦਹਾਕੇ ਪਹਿਲਾਂ ਬਾਬਾ ਅਜੀਤ ਸਿੰਘ ਨੇ ਰੋਪੜ ਜ਼ਿਲ੍ਹੇ ਦੇ ਪਿੰਡ ਹੰਸਾਲੀ ਵਿੱਚ ਆ ਕੇ ਆਪਣਾ ਇੱਕ ਨਿਰਮਲ ਡੇਰਾ ਸਥਾਪਿਤ ਕੀਤਾ ਤੇ ਇੱਥੇ ਹੀ ਰਹਿਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਲੋਕਾਂ ਵਿੱਚ ਉਹਨਾਂ ਦੀ ਮਹਿਮਾ ਵੱਧਦੀ ਗਈ। ਬਹੁਤ ਦੂਰ-ਦੂਰ ਤੋਂ ਲੋਕ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਸੰਗਤ ਕਰਨ ਆਉਂਦੇ ਸਨ।
ਵੱਡੇ ਵੱਡੇ ਅਮੀਰ ਘਰਾਣੇ, ਵੱਡੇ ਵੱਡੇ ਲੀਡਰ, punjab ਦੀ ਤਾਂ ਗੱਲ ਛੱਡੋ, ਭਾਰਤ ਦੇ ਵੱਡੇ ਵੱਡੇ ਨੇਤਾ ਗਾਂਧੀ ਵਰਗੇ ਹੰਸਾਲੀ ਵਾਲੇ ਸੰਤਾਂ ਕੋਲ ਆ ਕੇ ਹਾਜ਼ਰੀ ਭਰਦੇ ਸਨ। ਭਾਰਤੀ ਕ੍ਰਿਕਟ ਟੀਮ ਦੇ ਦਿੱਗਜ ਖਿਡਾਰੀ ਹਰਭਜਨ ਸਿੰਘ ਅਤੇ ਯੁਵਰਾਜ ਸਿੰਘ ਹੋਣਾਂ ਦੀ ਵੀ ਸੰਤਾਂ ਪ੍ਰਤੀ ਬੜੀ ਸ਼ਰਧਾ ਸੀ। ਕਿਹਾ ਜਾਂਦਾ ਹੈ ਕਿ ਕ੍ਰਿਕਟਰ ਯੁਵਰਾਜ ਸਿੰਘ ਆਪਣਾ ਕੈਂਸਰ ਦਾ ਇਲਾਜ ਕਰਵਾਉਣ ਤੋਂ ਪਹਿਲਾਂ ਆਪਣੀ ਮਾਤਾ ਦੇ ਨਾਲ ਹੰਸਾਲੀ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਕਰਨ ਆਏ ਸਨ। ਬੇਸ਼ੱਕ ਸਾਧੂ ਆਪ ਤਾਂ ਮਾਇਆ ਤੋਂ ਨਿਰਲੇਪ ਰਹਿੰਦੇ ਸਨ, ਪਰ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਆਪਣੇ ਚੋਲੇ ਨੂੰ ਵੱਡੇ ਵੱਡੇ ਗੀਸੇ ਲਵਾਏ ਹੋਏ ਸਨ, ਜੋ ਹਰ ਵਕਤ ਹੀ ਮਾਇਆ ਦੇ ਨਾਲ ਭਰੇ ਰਹਿੰਦੇ। ਜਦੋਂ ਵੀ ਕੋਈ ਲੋੜਵੰਦ ਆਉਂਦਾ ਤਾਂ ਉਸ ਨੂੰ ਗਿਣ ਕੇ ਨਹੀਂ, ਮੁੱਠੀਆਂ ਭਰ ਕੇ ਨੋਟ ਦਿੱਤੇ ਜਾਂਦੇ। ਬਾਬਾ ਅਜੀਤ ਸਿੰਘ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਗੁਰਦੁਆਰੇ ਸਾਹਿਬ ਤੋਂ ਇਲਾਵਾ ਸਕੂਲ, ਹਸਪਤਾਲ ਅਤੇ ਮੰਦਰ ਮਸਜਿਦਾਂ ਵੀ ਬਣਾਈਆਂ। ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਵੀ ਮਨੁੱਖ ਕਿਸੇ ਵੀ ਧਰਮ ਨੂੰ ਮੰਨਦਾ ਹੈ ਤਾਂ ਉਹ ਆਪਣੇ ਧਰਮ ਦੇ ਵਿੱਚ ਪਰਪੱਕ ਰਹੇ। ਅਖੀਰ ਫਿਰ ਉਹ ਸਮਾਂ ਆਇਆ ਜਦੋਂ ਹੰਸਾਲੀ ਵਾਲੇ ਸੰਤ ਇਸ ਦੁਨੀਆ ਵਿੱਚੋਂ ਅਗਲੇ ਜਹਾਨ ਵੱਲ ਕੂਚ ਕਰ ਗਏ। ਸਾਲ 2015 ਦੀ 1 ਜਨਵਰੀ ਦਿਨ ਵੀਰਵਾਰ ਰਾਤ 11 ਵਜੇ ਉਹਨਾਂ ਨੇ ਆਪਣੇ ਅੰਤਿਮ ਸਾਹ ਲਏ। ਜਦੋਂ ਲੋਕਾਂ ਨੂੰ ਉਹਨਾਂ ਦੇ ਸਵਰਗਵਾਸ ਹੋਣ ਬਾਰੇ ਪਤਾ ਚੱਲਿਆ ਤਾਂ ਹੰਸਾਲੀ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ ਉੱਤੇ ਸੰਗਤਾਂ ਦਾ ਹੜ੍ਹ ਆ ਗਿਆ ਸੀ। ਕਰੀਬ 5 ਕਿਲੋਮੀਟਰ ਲੰਮੀਆਂ ਲੱਗੀਆਂ ਲਾਈਨਾਂ ਵਿੱਚ ਲੋਕ ਉਹਨਾਂ ਦੇ ਅੰਤਿਮ ਦਰਸ਼ਨਾਂ ਨੂੰ ਖੜ੍ਹੇ ਸਨ। ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੂੰ ਪ੍ਰਬੰਧਕਾਂ ਵੱਲੋਂ ਨੰਗਲ ਭਾਖੜਾ ਡੈਮ ਦੇ ਨੇੜੇ ਗੁਰਦੁਆਰਾ ਵਿਭੌਰ ਸਾਹਿਬ ਵਿਖੇ ਜਲ ਪ੍ਰਵਾਹ ਕੀਤਾ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ ਸੀ, ਬਲਕਿ ਉਹਨਾਂ ਨੂੰ ਜਲ ਸਮਾਧੀ ਦਿੱਤੀ ਗਈ। ਉਸ ਦਿਨ ਵੀ ਠੰਡ ਅਤੇ ਵਰ੍ਹਦੇ ਮੀਂਹ ਵਿੱਚ ਹਜ਼ਾਰਾਂ ਲੋਕ ਉਹਨਾਂ ਦੀ ਅੰਤਿਮ ਵਿਦਾਇਗੀ ਲਈ ਨਮ ਅੱਖਾਂ ਲਈ ਖੜ੍ਹੇ ਸਨ। ਵੀਰਵਾਰ ਉਹ ਸਵਰਗਵਾਸ ਹੋਏ ਤੇ ਐਤਵਾਰ ਵਾਲੇ ਦਿਨ ਉਹਨਾਂ ਨੂੰ ਜਲ ਸਮਾਧੀ ਦਿੱਤੀ ਗਈ। ਸੋ ਦੋਸਤੋ, ਇਹ ਸਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਜ਼ਿੰਦਗੀ ਦੇ ਕੁਝ ਅਣਸੁਣੇ ਕਿੱਸੇ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।